ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਜੀ।
ਜਿੰਦਾ ਠੀਕ ਠਾਕ ਬਾਈ?
ਚੜ੍ਹਦੀ ਕਲਾ ਜੀ।
ਵਾਹ ਜੀ ਵਾਹ। ਵਿਕ ਗਿਆ ਮਾਲ ਪਿਛਲਾ?
ਹਾਂਜੀ ਵੀਰ ਜੀ।
ਚਲੋ, ਅੱਜ ਫਿਰ ਦੋ ਹੀ ਆ?
ਸੰਦੀਪ ਜੀ, ਸਾਫ ਸੁਥਰਾ ਕੰਮ ਕਰੀਏ ਨਾ, ਖਲੋਤੀਆਂ ਨਹੀਂ।
ਬਸ, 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 ਇਹ ਤਾਂ ਹੈਗਾ ਬਾਈ ਜੀ। ਕਰੋ ਸ਼ੁਰੂ ਫਿਰ।
ਹਾਂਜੀ।
ਲਓ ਮਹਾਰਾਜ।
ਇਹ ਇੱਥੋਂ ਕਰੀਏ?
ਨਹੀਂ, ਇੱਧਰੋਂ, ਇੱਧਰੋਂ।
ਇਹ ਵੀਰ ਜੀ ਪਰਸੋਂ ਦੀ ਸੂਈ ਆ। 23 ਕਿਲੋ ਹੋ ਜੇ, 24 ਕਿਲੋ ਹੋ ਜੇ। ਅੱਛਾ। 12 ਕਿਲੋ, 13 ਕਿਲੋ ਬੌਲਾ ਡੰਗ ਦਾ।
ਅੱਛਾ, ਬੌਲਾ ਹੀ ਇਹਨਾਂ ਦਾ। ਹਾਂਜੀ। ਠੀਕ ਆ। ਤੇ ਖੋਲੀਏ ਫਿਰ ਆਪਾਂ?
ਖੋਲ ਦਈਏ ਵੀਰ ਜੀ।
ਹਾਂ। ਇੱਕ ਜਿੰਦਾ ਇਸ ਟਾਈਮ ਬਾਈ ਬੌਲਾ
ਜਿਹੜਾ ਵੀਰ ਜੀ 12-13 ਕਿਲੋ ਡੰਗ ਦਾ ਬੌਲਾ ਚਵਾ ਦਾਂਗੇ। ਅੱਛਾ। ਹਾਂ, ਦੁੱਧ 30 ਤੋਂ ਪਲੱਸ ਚੱਲੂ।
30 ਤੋਂ ਪਲੱਸ ਹੀ ਚੱਲੂ, ਹਨਾ? ਲਓ ਜੀ, ਕਰੋ ਚੈੱਕ। ਬਹੁਤ ਸੋਹਣੀ ਵੈੜ ਆ, ਵੱਡੀ ਵੈੜ ਆ ਪੂਰੀ, ਪੂਰੀ ਐਂਡ ਤੇ, ਹਨਾ ਬਾਈ ਜੀ? ਚਵਾ ਪਸਮਾ ਜਿੰਦਾ ਬਾਈ?
ਮੈਂ ਨਾ ਇੱਕ ਨੰਬਰ, ਇੱਕ ਨੰਬਰ, ਐਡੀ ਮੋਟੀ ਧਾਰ ਵੀਰ ਜੀ।
ਠੀਕ ਆ।
ਹਾਂ। ਤੁਰਦੀ ਨਹੀਂ ਭਲਵਾਨਾਂ ਵਾਂਗੂ ਸੰਦੀਪ ਜੀ।
ਹੈਂ?
ਤੁਰਦੀ ਨਹੀਂ ਭਲਵਾਨਾਂ ਵਾਂਗੂ।
ਤੁਲਾ ਨਾ, ਬਿਲਕੁਲ, ਬਿਲਕੁਲ ਸਹੀ ਗੱਲ ਹੈ।
ਤੇ ਐਡੀ ਠੰਡੀ ਠੁੰਡੀ ਆ ਨਾ, ਕਿਆ ਬਾਤ ਆ।
ਆ ਜਾਓ, ਆ ਜਾਓ। ਭਾਅ ਜਿੰਦਾ ਬਸ ਛੋਟਾ ਜਿਹਾ ਹੀ ਬਸ।
ਨਿਗਾਹ ਜੇ ਪਾਵਾਂਗੇ ਵੀਰ ਜੀ।
ਬਸ ਬਾਹਲਾ ਰੱਖਣਾ ਹੀ ਨਹੀਂ ਆਪਾਂ, ਹਨਾ?
ਹਾਂਜੀ।
ਕਿੰਨਾ ਜਿੰਦਾ ਬਾਈ ਮੁੱਲ?
ਮੁੱਲ ਇੱਕ ਦਾ।
ਹਾਂ।
ਲੱਖ ਦੀ ਦੇ ਦਈਏ।
ਜਿੰਨੀ ਮਰਜ਼ੀ ਕਰ ਦੇ ਛੋੜ।
ਆਪੇ ਕਰਾ ਲਾ ਖੁਸ਼ੀ ਨਾਲ।
ਨਹੀਂ ਤਾਂ ਆਪੇ ਦੱਸ ਦੇ।
ਨਿਗਾਹ ਜੇ ਕੰਮ ਕਰ ਦਈਏ।
ਹਾਂ, ਬਸ।
ਜੇ ਚ ਛੋੜ ਹੀ ਕਰਨੀ।
ਛੋੜ ਹੀ।
92 ਦੀ।
ਚਲੋ, ਜਾਣ ਦੇ। ਬਸ ਲਓ ਜੀ, 92,000 ਛੋੜ ਹੀ ਕਰਨੀ ਬਾਈ ਨੇ।
ਹਾਂਜੀ।
ਤੇ ਵੈੜ ਪੂਰੀ ਕੁਆਲਿਟੀ ਵਾਲੀ ਹੈ, ਉਹਦੇ ਨੇੜੇ ਹੋ ਫਿਰ ਹਾਏ ਕੱਟ ਕੁੱਟ ਦਿਖਾ ਦੇ ਚੰਗੀ ਤਰ੍ਹਾਂ। ਚਲੋ, ਠੀਕ ਆ।
ਹਾਂਜੀ।
ਠੀਕ ਆ। ਤੇ ਬਸ ਠੀਕ। ਇਹ ਵੀ ਤਾਜ਼ੀ ਸੂਈ ਜੀ?
ਇਹ ਰਾਤੀ ਸੂਈ ਜੀ।
ਅੱਛਾ, ਰਾਤ ਦੀ ਸੂਈ ਆ।
ਇਹ ਰਾਤ ਦੀ ਸੂਈ।
ਹਾਂ, ਹਾਂ।
ਪਹਿਲਾਂ ਨੇ ਦੁੱਧ ਭਰਿਆ ਜੇ 15-16 ਕਿਲੋ।
ਅੱਛਾ।
ਤੇ ਮਗਰ ਆ ਗਈ ਵੱਛੀ।
ਵੱਛੀ ਮਗਰ ਆ, ਕਿੱਡੀ ਸੋਹਣੀ ਵੱਛੀ ਆ ਹਨਾ।
ਗਿੱਲਾ ਨਾੜੂ, ਰਾਤ ਦੀ ਸੂਈ।
ਠੀਕ ਆ।
ਜੇਰ ਜੂਰ ਪ੍ਰੋਪਰ ਪਾਤੀ, ਬਹੁਤ ਵੀਡੀਓ ਬਣਾਈਆਂ ਜੇਰ ਜੂਰ ਦੀਆਂ ਵੀਰ ਜੀ।
ਇਹ ਵੀ ਤੋਰੋ, ਇਹ ਵੀ ਤੋਰੋ। ਇਹ ਵੀ ਤੋਰੋ। ਨਹੀਂ, ਠੀਕ ਹੈ ਫਿਰ।
ਨਵਾਈਆਂ ਨਵੂਈਆਂ ਨਹੀਂ, ਡਰ ਜਿਹਾ ਆਉਂਦਾ ਸੰਦੀਪ ਜੀ, ਠੰਡ ਠੁੰਡ। ਨਵਾਈਆਂ ਨਵੂਈਆਂ ਨਹੀਂ, ਉਦਾਂ ਟਾਕੀ ਟੁਕੀ ਮਾਰਤੀ।
ਆ ਜਾਓ ਜੀ, ਆ ਜਾਓ। ਜਿੰਨੇ ਕਿੰਨੇ ਕਰ ਜੂ ਬਾਈ ਜੀ ਇਹ?
ਇਹ ਤਾਂ ਕੋਈ ਸੇਵਾ ਤੇ ਹੋਣ ਵਾਲੇ ਦੀ ਡਿਪੈਂਡ ਤੇ।
ਹਾਂ।
ਰਾਤ ਦੀ ਸੂਈ ਇੱਕ ਚਵਾਈ ਹੋਈ 6 ਕਿਲੋ ਦੀ।
ਹਾਂ।
ਹਾਂਜੀ।
ਠੀਕ ਆ, ਚਲੋ।
ਵੀ ਕੋਈ ਪਾਏ ਦਾ 16-17 ਕਿਲੋ ਤੇ ਵੀ ਨਹੀਂ ਮਰਦੀ।
ਬਸ ਠੀਕ ਆ।
ਇਹਦਾ ਮੁੱਲ ਜੀ ਫਿਰ?
70 ਦੀ ਦੇ ਦਈਏ।
65,000 ਦੀ ਚੱਲਣ ਦੇ।
ਦੇ ਦਈਏ। ਉਹ ਚੋਂ ਹੀ ਛੋਟ ਕਰ ਦਾਂਗੇ।
ਚਲੋ, 65,000 ਦੀ ਛੋਟ ਕਰ ਦੇ, ਕਰ ਦੇ।
ਉਹ ਚੋਂ ਹੀ ਹਜ਼ਾਰ।
ਲਓ ਜੀ, ਦੋ ਹੀ ਵਹਿੜਾਂ ਬਾਈ ਕੋਲ, ਦੋਵੇਂ ਕੁਆਲਿਟੀ ਵਾਲੀਆਂ। ਬਾਕੀ ਮੇਰੇ ਵੀਰ ਇੱਥੇ ਆ ਕੇ ਚੁਆਈ ਕਰੋ, ਪਾਸ ਕੋਈ ਤੁਹਾਡਾ ਹੱਕ ਬਣਦਾ ਨਾ ਬਾਈ ਜੀ।
ਹਾਂਜੀ, ਬਹੁਤ ਸਾਫ ਸੁਥਰੀਆਂ ਜੇ, ਤਾਰੀਆਂ ਵੇਖੋ।
ਨਹੀਂ, ਠੀਕ ਆ।
ਵਾਲੇ ਲੇਵੇ ਵੀ ਜੀ।
ਚਲੋ, ਤੇ ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਹੈ 99144 60394। ਐਡਰੈਸ ਹੈਗਾ ਸ਼ਹਿਰ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਦੇ ਵਿੱਚ ਪਿੰਡ ਗਰਵਾਲੀ ਪੈਂਦਾ, ਗੁਰਦੁਆਰਾ ਟਾਹਲਾ ਸਾਹਿਬ ਲਾਗੇ ਪੈਂਦਾ ਆਪਾਂ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।